ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ, ਇਹ ਫਾਲਸ ਐਲੀਗੇਸ਼ਨ ਨੇ। ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ।
ਸਰ, ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਹਨਾ? ਹਾਂ, ਬਸ ਉਹ ਆਉਂਦੇ ਨੇ, ਉਹ ਕਲੀਅਰ ਕਰ ਲੈਂਦੇ ਨੇ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਦੱਸ ਦੇ, ਮੈਂ ਵੀ ਦੱਸ ਦਿਆਂ, ਮੈਂ ਤਾਂ ਆਪ ਛੱਡ ਦੂੰ ਥੋੜਾ।
ਐਸਪੀ ਸਾਹਿਬ, ਮੈਂ ਨਾ ਕਿਉਂਕਿ ਸਰਕਾਰ ਹੈ, ਹਲਕੇ ਦੀ ਐਮਐਲਏ ਹੈ।
ਪ੍ਰਿੰਸ ਕੋਲ।
ਠੀਕ ਹੈ ਜੀ। ਹਾਂਜੀ, ਹਾਂਜੀ, ਚੈੱਕ ਕਰੋ।
ਅੱਛਾ, ਚਲੋ, ਇੱਕ ਵਾਰੀ ਚੈੱਕ ਕਰ ਲਓ ਇਹਨੂੰ ਸਾਰਾ।
ਹਾਂਜੀ, ਕਰ ਲਾਂਗੇ।
ਠੀਕ ਹੈ, ਕਿਉਂਕਿ ਹੁਣੀ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ, ਫੱਗੂਵਾਲ ਬੈਠ ਕੇ ਆਏ ਨੇ ਤੇ ਇਹਨੂੰ ਜਾਂਚ ਕਰ ਲਓ, ਕਿਉਂਕਿ ਉੱਥੋਂ ਆਏ ਨੇ ਤੇ ਟੋਲ ਪਲਾਜ਼ੇ ਤੋਂ ਵਾਪਸ ਵੀ ਉਰੇ ਤੱਕ ਆਏ ਨੇ। ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜੇ। ਮੇਰਾ ਮੇਨ ਮੋਟਿਵ ਇਹ ਹੈ ਕਿ ਜਿਹੜੀ ਕੋਈ ਬਦਨਾਮੀ ਹੈ ਕੋਈ ਸਰਕਾਰ ਦੀ, ਕੋਈ ਐਮਐਲਏ ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਨਾ ਹੋਵੇ। ਠੀਕ ਹੈ? ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀਂ ਚੁਣ ਕੇ ਆਏ ਆ। ਸੋ ਇਲੈਕਸ਼ਨ ਆ ਪੰਚਾਇਤ ਦੀ, ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਹੈ, ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫਤੀਸ਼ ਕਰ ਲਓ। ਤੇ ਹਜੇ ਵੀ ਕੁਝ ਨਹੀਂ ਹੈਗਾ, ਸਾਰਾ ਕੁਝ ਇੱਥੇ ਹੀ ਹੈ। ਇਹਨੂੰ ਕਰ ਲਓ। ਅਸੀਂ ਖੜੇ ਹਾਂ, ਅਸੀਂ ਇੱਥੇ ਹੀ ਖੜੇ ਹਾਂ।
ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ, ਮੈਂ BDPO ਭਵਾਨੀਗੜ੍ਹ 19/8 ਨੂੰ ਲੱਗਿਆ ਹੈਗਾ। ਠੀਕ ਹੈ ਜੀ। ਮੇਰੀ 24 ਸਾਲ ਦਾ ਕੈਰੀਅਰ ਹੋ ਚੁੱਕਿਆ। ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ, ਮੇਰੀ ਗੱਡੀ ਨੂੰ ਘੇਰਿਆ ਗਿਆ ਜੀ। ਬਕਾਇਦਾ ਮੇਰੀ ਕੀ ਵੀ ਖੋਹੀ ਗਈ ਗੱਡੀ ਦੀ। ਉੱਥੇ ਕੀ ਖੋਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਕੀ ਖੋਹੀ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇਨਸੀਡੈਂਟ?
ਨਹੀਂ, ਮੈਂ ਨਾਰਮਲੀ ਰੂਟੀਨ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ, ਕਿਉਂਕਿ ਲੇਟ ਸੀ ਅਸੀਂ ਅੱਜ, ਕਾਫੀ ਲੇਟ ਸੀਗੇ। ਉਹਦੇ 'ਚ ਇਹਨਾਂ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ, ਇਹ ਫਾਲਸ ਐਲੀਗੇਸ਼ਨ ਨੇ। ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ।
ਸਰ, ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਕੋਲਡ ਸਟੋਰ 'ਚ ਕੀ ਕਰ
ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਹਾਂਜੀ?
ਕੋਲਡ ਸਟੋਰ 'ਚ ਕੀ ਕਰਨ ਗਏ ਸੀ ਤੁਸੀਂ?
ਨਹੀਂ, ਮੈਂ ਗਿਆ ਸੀ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ, ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ? ਤਾਂ ਮੇਰੀ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ, ਉਹ ਗੱਲ ਅਲੱਗ ਹੋ ਸਕਦੀ ਹੈ। ਮੈਂ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ, ਨਾ ਕਿਸੇ ਦੇ ਹੋਰ, ਮੇਰੇ ਰਿਲੇਸ਼ਨਸ ਪੁਰਾਣੇ ਨੇ ਹੈਗੇ।
ਸਰ, ਫਿਰ ਪ੍ਰਾਈਵੇਟ ਗੱਡੀ ਜਾਂਦੇ ਤੁਸੀਂ, ਸਰਕਾਰੀ ਗੱਡੀ ਲੈ ਕੇ ਗਏ ਤੁਸੀਂ?
ਸੋਹੀ ਸਾਹਿਬ, ਤੁਹਾਡੇ ਉੱਪਰ ਇਲਜ਼ਾਮ ਐਮਐਲਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ, ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਕੇ ਆਏ ਹੋ। ਕੀ ਕਹਿਣਾ ਚਾਹੋਗੇ?
ਨੋ, ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ, ਪਰ ਸਾਡੇ ਲਈ ਉਹ ਸਤਿਕਾਰਯੋਗ ਐਮਐਲਏ ਨੇ।
ਸਰ, ਤੁਸੀਂ ਸਰਕਾਰੀ ਗੱਡੀ ਲੈ ਕੇ ਗਏ ਸੀ ਕੋਲਡ ਸਟੋਰ ਜਾਂ ਪ੍ਰਾਈਵੇਟ ਗੱਡੀ?
ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ। ਸੰਗਰੂਰ ਤੋਂ ਆ ਕੇ ਮੈਂ ਇਹਨੂੰ, ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ, ਮੈਂ ਉਹਨੂੰ ਮਿਲਣ ਚਲਾ ਗਿਆ। ਜਸਟ 10 ਮਿੰਟ ਮੈਂ ਉੱਥੇ ਲਾਏ, ਨਾਲ ਦੀ ਨਾਲ ਮੈਂ ਨਿਕਲਿਆ।
ਸਰ, ਇੱਕ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸਡੀਐਮ ਆਫਿਸ ਆ ਕੇ ਪਹਿਲਾਂ ਬਾਹਰ ਗਏ ਹੋ, ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਹੋ, ਘੁੰਮੇ ਫਿਰੇ ਹੋ?
ਨੋ, ਮੈਂ ਕਿਤੇ ਨਹੀਂ, ਨਹੀਂ, ਕੈਮਰੇ ਲੱਗੇ ਹੋਏ ਨੇ। ਮੈਂ ਪਿੱਛੇ ਐਸਡੀਐਮ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ, ਉਹਨਾਂ ਕੋਲ ਕੇਬਲ ਨਹੀਂ ਸੀਗੀ, ਮੈਂ ਉੱਥੇ ਬੈਠਾ ਸੀਗਾ, ਮੈਂ ਨਾਲ ਦੀ ਨਾਲ ਵਾਪਸ ਆ ਗਿਆ। ਮੇਰੇ
ਸਰ, ਐਮਐਲਏ ਸਾਹਿਬ ਤੁਹਾਨੂੰ ਕੱਲ ਦੇ ਫੋਨ ਕਰ ਰਹੇ, ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ?
ਮੇਰੀ ਕੋਈ ਮਜਬੂਰੀ ਸੀਗੀ ਜੀ, ਮੈਂ ਨਹੀਂ ਪਿਕ ਕੀਤਾ ਜੀ।
ਸਰ, ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ, ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ।
ਬਿਲਕੁਲ ਨਹੀਂ, ਇਹ ਗਲਤ ਗੱਲ ਹੈ ਜੀ। ਮੈਂ ਬਿਲਕੁਲ ਆਪਦੇ ਆਫਿਸ 'ਚ ਨੇ, ਮੇਰਾ ਆਫਿਸ ਚੈੱਕ ਕਰ ਲਿਆ ਜਾਵੇ।
ਠੀਕ ਹੈ।
Okay, thank you.